ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਤੁਸੀਂ ਵੀ ਅੱਖੀਂ ਦੇਖਿਆ ਸੱਚ ਮੰਨ ਲੈਂਦੇ ਹੋ ਤੇ ਕੰਨੀਂ ਸੁਣਿਆ ਸੱਚ ਮੰਨ ਲੈਂਦੇ ਹੋ ਪਹਿਲੀ ਵਾਰ ਦੇ ਵਿੱਚ? ਜੇ ਹਾਂ, ਤਾਂ ਅੱਜ ਤੋਂ ਮੰਨਣਾ ਛੱਡ ਦਿਓ। ਅੱਖੀਂ ਦੇਖਿਆ ਵੀ ਝੂਠ ਹੋ ਸਕਦਾ ਤੇ ਕੰਨੀਂ ਸੁਣਿਆ ਵੀ ਝੂਠ ਹੋ ਸਕਦਾ। ਹਾਂਜੀ, ਨਹੀਂ ਵਿਸ਼ਵਾਸ ਹੁੰਦਾ ਤਾਂ ਤੁਹਾਨੂੰ ਅੱਜ ਇੱਕ ਕਹਾਣੀ ਦੇ ਥਰੂ ਮੈਂ ਸਮਝਾਉਣਾ ਚਾਹਾਂਗੀ। ਇੱਕ ਵਾਰ ਇੱਕ ਹਸਬੈਂਡ ਤੇ ਵਾਈਫ ਆਪਣੇ ਰੂਮ 'ਚ ਬੈਠੇ ਚਾਹ ਪੀ ਰਹੇ ਹੁੰਦੇ ਨੇ ਤੇ ਵਿੰਡੋ 'ਚੋਂ ਬਾਹਰ ਦੇਖ ਰਹੇ ਹੁੰਦੇ ਨੇ। ਉਹ ਕੀ ਦੇਖਦੇ ਨੇ ਕਿ ਉਹਨਾਂ ਦੀ ਗੁਆਂਢਣ ਕੱਪੜੇ ਧੋ ਕੇ ਸੁੱਕਣੇ ਪਾ ਰਹੀ ਹੁੰਦੀ ਹੈ। ਉਹਦੀ ਵਾਈਫ ਆਪਣੇ ਹਸਬੈਂਡ ਨੂੰ ਕਹਿੰਦੀ ਹੈ ਕਿ ਦੇਖੋ ਜੀ, ਕਿੰਨੇ ਗੰਦੇ ਕੱਪੜੇ ਧੋਤੇ ਹੋਏ ਨੇ। ਹਸਬੈਂਡ ਨੂੰ ਇਹ ਗੱਲ ਬੜੀ ਅਜੀਬ ਲੱਗਦੀ ਹੈ। ਉਹ ਸਟੋਰ ਰੂਮ 'ਚ ਜਾਂਦਾ ਅਤੇ ਉੱਥੋਂ ਇੱਕ ਡਸਟਿੰਗ ਕਲੋਥ ਲੈ ਆਉਂਦਾ ਅਤੇ ਆ ਕੇ ਰੂਮ ਦੇ ਸ਼ੀਸ਼ੇ ਨੂੰ ਸਾਫ਼ ਕਰ ਦਿੰਦਾ। ਬਸ ਫਿਰ ਕੀ ਸੀ, ਜਿਹੜੇ ਕੱਪੜੇ ਉਹਨਾਂ ਨੂੰ ਗੰਦੇ ਦਿਖ ਰਹੇ ਸੀ, ਉਹ ਬਹੁਤ ਹੀ ਸਾਫ਼ ਅਤੇ ਚਮਕਦੇ ਹੋਏ ਦਿਖਾਈ ਦੇਣ ਲੱਗ ਜਾਂਦੇ ਨੇ। ਇੱਥੋਂ ਕੀ ਪ੍ਰੂਫ ਹੁੰਦਾ ਕਿ ਕਸੂਰ ਦੂਸਰੇ ਦਾ ਨਹੀਂ, ਸਗੋਂ ਆਪਣੇ ਨਜ਼ਰੀਏ ਦਾ ਹੈ। ਦੇਖਿਆ, ਕਿਹਾ ਸੀ ਨਾ ਕਿ ਅੱਖੀਂ ਦੇਖਿਆ ਵੀ ਝੂਠ ਹੋ ਸਕਦਾ। ਜੀ ਹਾਂ, ਅੱਖੀਂ ਦੇਖਿਆ ਤੇ ਕੰਨੀਂ ਸੁਣਿਆ ਵੀ ਝੂਠ ਹੋ ਸਕਦਾ। ਇਸ ਲਈ ਜੇ ਤੁਸੀਂ ਕਿਸੇ ਗੱਲ ਨੂੰ ਅੱਖੀਂ ਦੇਖ ਲੈਂਦੇ ਹੋ ਤੇ ਕੰਨੀਂ ਸੁਣ ਵੀ ਲੈਂਦੇ ਹੋ ਨਾ, ਤਾਂ ਉਹਨੂੰ ਬਹੁਤ ਵਾਰ ਵੈਰੀਫਾਈ ਜ਼ਰੂਰ ਕਰੋ, ਤਾਂ ਹੀ ਕੋਈ ਐਕਸ਼ਨ ਲਓ। ਅੱਖੀਂ ਦੇਖਿਆ ਤੇ ਕੰਨੀਂ ਸੁਣਿਆ ਝੂਠ ਹੋ ਸਕਦਾ ਹੈ। ਤੁਸੀਂ ਜੇ ਇੰਸਟੈਂਟ ਕੋਈ ਐਕਸ਼ਨ ਲੈ ਲੈਂਦੇ ਹੋ, ਇਹਦੇ ਨਾਲ ਤੁਹਾਡੇ ਰਿਸ਼ਤੇ ਬਿਲਕੁਲ ਚੂਰ ਚੂਰ ਹੋ ਜਾਂਦੇ ਨੇ ਅਤੇ ਵੇਲਾ ਜਿਹੜਾ ਲੰਘ ਜਾਂਦਾ ਉਹ ਮੁੜ ਕੇ ਹੱਥ ਨਹੀਂ ਆਉਂਦਾ, ਸਿਰਫ ਪਛਤਾਵਾ ਪੱਲੇ ਰਹਿ ਜਾਂਦਾ। ਇਸ ਲਈ ਅੱਖੀਂ ਦੇਖਿਆ ਤੇ ਕੰਨੀਂ ਸੁਣਿਆ ਝੂਠ ਹੋ ਸਕਦਾ। Thank you.